ਸਤਿ ਸ਼੍ਰੀ ਅਕਾਲ ਜੀ, malout live ਦੇਖ ਰਹੇ ਹੋ ਤੁਸੀਂ। ਸੋ ਲਾਈਵ ਹੋਏ ਆ ਇਸ ਵੇਲੇ ਮਲੋਟ ਦੀ ਮੇਨ ਮਾਰਕੀਟ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਮੈਂ ਤੁਹਾਨੂੰ ਲਾਈਵ ਤਸਵੀਰਾਂ ਇਸ ਵੇਲੇ ਮੌਜੂਦਾ ਹਾਲਾਤ ਦੀ ਵਿਖਾ ਰਿਹਾ। ਤੁਸੀਂ ਮੌਸਮ ਦੇਖ ਸਕਦੇ ਹੋ। ਮੈਂ ਕਹੂੰਗਾ ਸਿਰਫ ਪੰਜ ਮਿੰਟ ਪਹਿਲਾਂ ਇਹ ਬਾਰਿਸ਼ ਸ਼ੁਰੂ ਹੋਈ ਆ। ਇਸ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਅਮੂਮਨ ਇੱਥੇ ਇੰਨੀ ਬਾਰਿਸ਼ ਇੰਨੀ ਜਲਦੀ, ਇਹ ਇਹ ਜਿਹੜੀ ਰੋਡ ਹੈ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ, ਤਕਰੀਬਨ ਜ਼ਮੀਨ ਤੋਂ ਛੇ ਇੰਚ ਜਿਹੜੀ ਇਹ ਪਾਣੀ ਹੈ ਉਹ ਖੜ ਚੁੱਕਿਆ ਹੈ ਔਰ ਸਿਰਫ ਪੰਜ ਮਿੰਟ ਪਹਿਲਾਂ ਬਾਰਿਸ਼ ਸ਼ੁਰੂ ਹੋਈ ਆ। ਸੋ ਜਿਸ ਤਰ੍ਹਾਂ ਮਲੋਟ ਦੇ ਇਸ ਵੇਲੇ ਹਾਲਾਤ ਚੱਲ ਰਹੇ ਨੇ, ਮੈਂ ਦੱਸਣਾ ਚਾਹੂੰਗਾ ਕਿ ਅੱਜ ਮਲੋਟ ਦੇ ਵਿੱਚ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਦੌਰੇ ਤੇ ਨਿਕਲੇ ਨੇ। ਉਹਨਾਂ ਨੇ ਪਿੰਡਾਂ ਔਰ ਮਲੋਟ ਸ਼ਹਿਰ ਦੀਆਂ ਗਲੀਆਂ ਔਰ ਇਹਨਾਂ ਸਾਰੇ ਏਰੀਏ ਦਾ ਮੁਲਾਂਕਣ ਕੀਤਾ ਹੈ ਕਿ ਕਿੰਨਾ ਕੁ ਜਿਹੜਾ ਨੁਕਸਾਨ ਹੈ ਉਹ ਬਾਰਿਸ਼ ਦੇ ਨਾਲ ਹੋਇਆ ਹੈ। ਹੁਣ ਤੱਕ ਜਿਹੜਾ ਸੀ ਲੋਕਾਂ ਦੀਆਂ ਫਸਲਾਂ ਤਾਂ ਕਿਸੇ ਤਰ੍ਹਾਂ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਘਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਛੱਤਾਂ ਕਮਜ਼ੋਰ ਨੇ ਤਾਂ ਕਾਫੀ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਹੈ। ਸੋ ਕਾਫੀ ਜਿਹੜਾ ਹੈ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁਝ ਪਰਿਵਾਰ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਸੱਟਾਂ ਫੇਟਾਂ ਆਈਆਂ ਨੇ। ਸੋ ਇਹ ਇਸ ਵੇਲੇ ਜਿਹੜੀ ਬੇਹੱਦ ਮੁਸ਼ਕਲ ਦੀ ਘੜੀ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ ਹੈ, ਕਿਉਂਕਿ ਕੀ ਹੈ ਕਿ ਜਿਸ ਤਰ੍ਹਾਂ ਦਾ ਇਹ ਮੌਸਮ ਬਣਿਆ ਹੋਇਆ ਹੈ, ਜਿਸ ਤਰ੍ਹਾਂ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇਸ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਜਿਸ ਤਰ੍ਹਾਂ ਨਾਲ ਨੁਕਸਾਨ ਹੋ ਰਹੇ ਹਨ। ਜਿਸ ਤਰ੍ਹਾਂ ਨਾਲ ਆਪਾਂ ਗੱਲ ਕਰੀਏ ਕਿ ਲੋਕਾਂ ਦੇ ਘਰ ਨੇ ਜਿਹੜੇ ਉਹ ਟੁੱਟ ਭੱਜ ਰਹੇ ਨੇ, ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈ ਹਲੇ ਆਪਾਂ ਕਵਾਂਗੇ ਕਿ ਸ਼ੁਰੂਆਤ ਹੈ, ਸ਼ੁਰੂਆਤ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਿਹੜੇ ਨਤੀਜੇ ਆਉਣਾ ਕਿ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਜਾਣਾ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ, ਮੈਂ ਸ਼ੁਰੂਆਤੀ ਦਿਨਾਂ ਇਸ ਲਈ ਕਹਿ ਰਿਹਾ ਕਿਉਂਕਿ ਹਲੇ ਜਿਹੜਾ ਹੈ ਬਾਰਿਸ਼ਾਂ ਸ਼ੁਰੂ ਹੋਈਆਂ ਨੇ ਤਾਂ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਹੈ ਇਸ ਤਰ੍ਹਾਂ ਦਾ ਜਿਹੜਾ ਮੌਸਮ ਬਣ ਗਿਆ ਕਿ ਥੋੜ੍ਹੀ ਥੋੜ੍ਹੀ ਦੇਰ ਦੇ ਵਿੱਚ ਇੱਕਦਮ ਮੂਸਲਾਧਾਰ ਮੀਂਹ ਪੈਂਦਾ ਹੈ ਔਰ ਇਸ ਤਰ੍ਹਾਂ ਨਾਲ ਪਾਣੀ ਜਿਹੜਾ ਖੜ੍ਹ ਜਾਂਦਾ ਹੈ। ਇਹ ਬਾਰਿਸ਼ ਬਹੁਤ ਨੁਕਸਾਨਦੇਹ ਹੁੰਦੀ ਹੈ। ਅਚਾਨਕ ਬਾਰਿਸ਼ ਦਾ ਆਉਣਾ ਔਰ ਅਚਾਨਕ ਇੱਕਦਮ ਜਿਹੜੀ ਜਗ੍ਹਾ ਹੁੰਦੀ ਆ, ਭਾਵੇਂ ਗਿੱਲੀ ਭਾਵੇਂ ਸੁੱਕੀ, ਉਸ ਦੇ ਉੱਪਰ ਪਾਣੀ ਖੜ੍ਹ ਜਾਂਦਾ ਤਾਂ ਉਹ ਜਿਹੜੀ ਜਗ੍ਹਾ ਹੁੰਦੀ ਆ ਕਈ ਵਾਰ ਕੀ ਆ ਉਹ ਇਸ ਦਾ ਖਮਿਆਜ਼ਾ ਭੁਗਤ ਭੁਗਤਦੀ ਆ। ਤਾਂ ਆਪਾਂ ਸਮਝ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨੁਕਸਾਨ ਜਿਹੜੇ ਨੇ ਉਹ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਸੋ ਆਪਾਂ ਫਸਲਾਂ ਦੀ ਗੱਲ ਕਰਦੇ ਹਾਂ। ਇਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਝੋਨੇ ਔਰ ਨਰਮੇ ਦੀ ਜਿਹੜੀ ਫਸਲ ਹੈ ਉਹ ਖੇਤਾਂ ਦੇ ਵਿੱਚ ਹੈ। ਆਪਾਂ ਝੋਨੇ ਦੀ ਜੇ ਗੱਲ ਕਰੀਏ ਤਾਂ ਝੋਨਾ ਤਾਂ ਕਿਸੇ ਹੱਦ ਤੱਕ ਜਿਸ ਨੂੰ ਪਾਣੀ ਦੀ ਜ਼ਰੂਰਤ ਰਹਿੰਦੀ ਆ, ਤਾਂ ਝੋਨਾ ਤਾਂ ਜਿਹੜਾ ਹੈ ਉਹ ਬਚ ਸਕਦਾ ਹੈ, ਪਰ ਇਸ ਫਸਲ ਦੇ ਉੱਪਰ ਜੇ ਆਪਾਂ ਗੱਲ ਕਰੀਏ, ਨਰਮੇ ਦੀ ਫਸਲ ਦੇ ਉੱਪਰ ਇਸ ਵੇਲੇ ਜਿਹੜਾ ਨੁਕਸਾਨ ਹੋ ਸਕਦਾ ਹੈ, ਜੇ ਅੱਜ ਦੀ ਜਿਹੜੀ ਬਾਰਿਸ਼ ਹੈ, ਇਸ ਤੋਂ ਪਹਿਲਾਂ ਜਿਹੜੀਆਂ ਬਾਰਿਸ਼ਾਂ ਹੋਈਆਂ ਨੇ, ਉਹਨਾਂ ਬਾਰਿਸ਼ਾਂ ਦੇ ਵਿੱਚ ਸੀ ਕਿ ਨੁਕਸਾਨ ਨਾ ਹੋ ਸਕਦਾ ਹੋਵੇ, ਪਰ ਅੱਜ ਜਿਹੜੀ ਬਾਰਿਸ਼ ਇਸ ਵੇਲੇ ਹੋ ਰਹੀ ਹੈ ਇਹ ਨੁਕਸਾਨ ਦਾ ਕਾਰਨ ਹੋ ਸਕਦੀ ਹੈ। ਸੋ ਹੋ ਸਕਦਾ ਹੈ ਪਿੰਡਾਂ ਦੇ ਵਿੱਚ ਜਿਹੜੇ ਨਰਮੇ ਨੇ ਉਹ ਇਸ ਪਾਣੀ ਦੇ ਨਾਲ ਡੁੱਬ ਸਕਦੇ ਨੇ। ਖਾਸ ਕਰ ਬਹੁਤ ਸਾਰੇ ਪਿੰਡ ਇੱਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਛੱਪੜ ਜਿਹੜੇ ਪਾਣੀ ਨਾਲ ਭਰ ਜਾਂਦੇ ਨੇ, ਉਹ ਛੱਪੜ ਭਰਨ ਨਾਲ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਘਰ ਹੁੰਦੇ ਨੇ ਛੱਪੜਾਂ ਦੇ ਨੇੜੇ, ਉਹਨਾਂ ਦੇ ਵਿੱਚ ਵੀ ਪਾਣੀ ਭਰ ਜਾਂਦਾ। ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਥਾਵਾਂ ਨੇ ਉਹ ਨੀਵੀਆਂ ਹੁੰਦੀਆਂ ਨੇ, ਉਹਨਾਂ ਦੇ ਘਰ ਜਿਹੜੇ ਆ ਡੁੱਬ ਜਾਂਦੇ ਆ, ਲੋਕਾਂ ਦੇ ਘਰਾਂ ਦੇ ਨੁਕਸਾਨ ਹੁੰਦੇ ਆ। ਸੋ ਵਾਹਿਗੁਰੂ ਅੱਗੇ ਗੁਜ਼ਾਰਿਸ਼ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਹੈ ਇਹ ਬਾਰਿਸ਼ ਅਗਰ ਰੁਕਦੀ ਹੈ ਤਾਂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਏ। ਧੰਨਵਾਦ।